ਤਰਨਤਾਰਨ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਵਾਲੇ ਪਾਸੇ ਅੱਗੇ ਵਧ ਰਹੇ ਨੇ। ਉਹਨਾਂ ਦੀ ਲੀਡ ਲਗਾਤਾਰ ਅੱਗੇ ਵਧ ਰਹੀ ਹੈ। ਨੌਵੇਂ ਰਾਊਂਡ ਤੱਕ 5500 ਦੀ ਲੀਡ ਦੇ ਨਾਲ ਸਭ ਤੋਂ ਅੱਗੇ ਆਮ ਆਦਮੀ ਪਾਰਟੀ ਚੱਲ ਰਹੀ ਹੈ, ਲੇਕਿਨ ਅਕਾਲੀ ਦਲ ਉਹਨਾਂ ਦੇ ਮਗਰ ਮਗਰ ਚੱਲ ਰਹੀ ਹੈ, 5500 ਵੋਟਾਂ ਤੋਂ ਪਿੱਛੇ ਚੱਲ ਰਹੀ ਹੈ। ਦੂਜੇ ਪਾਸੇ ਵਾਰਿਸ ਪੰਜਾਬ ਦੇ ਜਿਹੜੇ ਉਮੀਦਵਾਰ ਨੇ ਮਨਦੀਪ ਸਿੰਘ, ਉਹਨਾਂ ਨੇ ਕਾਂਗਰਸ ਨੂੰ ਪਛਾੜ ਦਿੱਤਾ ਹੈ। ਤੀਸਰੇ ਨੰਬਰ ਤੇ ਆ ਗਏ ਨੇ ਮਨਦੀਪ ਸਿੰਘ ਔਰ ਕਾਂਗਰਸ ਚੌਥੇ ਨੰਬਰ ਤੇ। ਜਿਹੜੇ ਕਾਂਗਰਸ ਦੇ ਲੀਡਰਾਂ ਦੇ ਬਿਆਨ ਆਏ, ਕੀ ਉਹਨਾਂ ਨੇ ਉਹਨਾਂ ਬਿਆਨਾਂ ਦੀ ਵਜ੍ਹਾ ਕਰਕੇ ਚੌਥੇ ਨੰਬਰ ਤੇ ਕਾਂਗਰਸ ਨੂੰ ਲੈ ਆਂਦਾ ਜਾਂ ਫਿਰ ਪੰਥਕ ਸੀਟ ਦੀ ਵਜ੍ਹਾ ਕਰਕੇ ਕਾਂਗਰਸ ਜਿਹੜੀ ਹੈ ਉਹ ਚੌਥੇ ਨੰਬਰ ਦੇ ਉੱਤੇ ਆ ਗਈ ਹੈ? ਲੇਕਿਨ ਇਸ ਪੂਰੇ ਜੋ ਨਤੀਜੇ ਸਾਹਮਣੇ ਆ ਰਹੇ, ਜੋ ਰੁਝਾਨ ਸਾਹਮਣੇ ਆ ਰਹੇ ਨੇ, ਉਹ 2027 ਵਾਲੇ ਪਾਸੇ ਕਿਸ ਤਰੀਕੇ ਨਾਲ ਸਮੀਕਰਨ ਜਾਣਗੇ, ਇਸ ਦਾ ਇਸ਼ਾਰਾ ਕਰਦਾ। ਬੀਜੇਪੀ ਬਹੁਤ ਪਿੱਛੇ ਰਹਿ ਗਈ। ਕਈ ਸਾਰੇ ਮੁੱਖ ਮੰਤਰੀ ਆਏ, ਕਈ ਸਾਰੇ ਕੇਂਦਰ ਦੇ ਵਜ਼ੀਰ ਆਏ, ਲੇਕਿਨ ਬੀਜੇਪੀ ਨੂੰ ਪੰਜਾਬ 'ਚ ਪੰਥਕ ਸੀਟ ਤੇ ਕੁਝ ਨਹੀਂ ਮਿਲ ਰਿਹਾ। ਇਸ ਵੇਲੇ ਕਿੰਨੀਆਂ ਵੋਟਾਂ ਤੇ ਕੀ ਚੱਲ ਰਿਹਾ ਹੈ? ਨਰਿੰਦਰ, ਕੀ ਅਪਡੇਟ ਹੈ?
ਪੰਕਜ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, 5510 ਵੋਟਾਂ ਦੇ ਫਰਕ ਨਾਲ ਆਮ ਆਦਮੀ ਪਾਰਟੀ ਅੱਗੇ ਹੈ। ਉਹਨਾਂ ਦੇ ਪਿੱਛੇ
ਟੋਟਲ ਕਿੰਨੀਆਂ ਵੋਟਾਂ ਪਈਆਂ ਹਰਮੀਤ ਸਿੰਘ ਸੰਧੂ ਨੂੰ?
23,773 ਵੋਟਾਂ।
23,773 ਨੌਵੇਂ ਰਾਊਂਡ ਤੱਕ, ਠੀਕ ਹੈ।
ਨੌਵੇਂ ਰਾਊਂਡ ਤੱਕ। ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਪਿੱਛੇ ਪਿੱਛੇ ਜਾ ਰਹੇ ਆ। ਹੁਣ ਤੱਕ 18,263 ਵੋਟਾਂ ਨੇ ਜਿਹੜੀਆਂ ਅਕਾਲੀ ਦਲ ਨੂੰ ਪਈਆਂ ਨੇ।
ਸੁਖਵਿੰਦਰ ਕੌਰ ਨੂੰ, ਸੁਖਵਿੰਦਰ ਦੂਸਰੇ ਨੰਬਰ ਤੇ।
ਦੂਸਰੇ ਨੰਬਰ ਤੇ।
ਅਕਾਲੀ ਦਲ ਦੇ ਲਈ ਮੈਨੂੰ ਲੱਗਦਾ ਸੰਜੀਵਨੀ ਦਾ ਕੰਮ ਕਰੇਗਾ, ਕਿਉਂਕਿ ਅਕਾਲੀ ਦਲ 2017 ਤੋਂ ਬਾਅਦ ਜ਼ਮਾਨਤ ਜ਼ਬਤ ਹੋ ਰਹੀ ਸੀ ਜਾਂ ਪਿਛੜ ਰਹੇ ਸੀ, ਲੇਕਿਨ ਪੰਥਕ ਸੀਟ ਤੇ ਦੂਸਰੇ ਨੰਬਰ ਤੇ ਅਕਾਲੀ ਦਲ।
ਮੁੱਖ ਮੁਕਾਬਲਾ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਆ। ਤੀਜੇ ਨੰਬਰ ਤੇ ਮਨਦੀਪ ਸਿੰਘ ਖਾਲਸਾ, ਜਿਨ੍ਹਾਂ ਨੇ ਕਾਂਗਰਸ ਨੂੰ ਪਛਾੜ ਦਿੱਤਾ। ਹਾਲਾਂਕਿ ਪਹਿਲਾਂ ਚੌਥੇ ਨੰਬਰ ਤੇ ਸੀ, ਹੁਣ ਤੱਕ ਮਨਦੀਪ ਸਿੰਘ ਖਾਲਸਾ ਨੂੰ 10,416 ਵੋਟਾਂ ਪਈਆਂ ਨੇ। ਚੌਥੇ ਨੰਬਰ ਤੇ ਕਰਨਵੀਰ ਸਿੰਘ ਬੁਰਜ ਨੇ, ਉਹਨਾਂ ਨੂੰ 9470 ਤੇ
ਕਰਨਵੀਰ ਕਾਂਗਰਸ ਚੌਥੇ ਨੰਬਰ ਤੇ 9470 ਵੋਟਾਂ ਦੇ ਨਾਲ।
ਹੁਣ ਤੱਕ ਦੇ ਰੁਝਾਨਾਂ ਤੋਂ ਤੀਜੇ ਨੰਬਰ ਤੇ ਸੀ, ਪਰ ਹੁਣ ਮਨਦੀਪ ਸਿੰਘ ਖਾਲਸਾ ਨੇ ਕਾਂਗਰਸ ਨੂੰ ਪਛਾੜ ਦਿੱਤਾ। ਜੇ ਪੰਜਵੇਂ ਗੱਲ ਕਰੀਏ, ਪੰਜਵੇਂ ਨੰਬਰ ਤੇ ਹਰਜੀਤ ਸਿੰਘ ਸੰਧੂ ਨੇ ਬੀਜੇਪੀ ਦੇ, ਜਿਨ੍ਹਾਂ ਨੂੰ 3009 ਵੋਟਾਂ ਹੁਣ ਤੱਕ ਹਾਸਲ ਹੋਈਆਂ ਨੇ।
ਬੀਜੇਪੀ ਬਹੁਤ ਪਿੱਛੇ ਰਹਿ ਗਈ, ਮੈਨੂੰ ਲੱਗਦਾ ਜ਼ਮਾਨਤ ਨਹੀਂ ਜ਼ਬਤ ਹੋਣੀ।
ਬਿਲਕੁਲ।
ਔਰ ਦੂਜੇ ਪਾਸੇ ਨੀਟੂ ਸ਼ਟਰਾਂ ਵਾਲਾ, ਨੀਟੂ ਸ਼ਟਰਾਂ ਵਾਲਾ 260 ਵੋਟਾਂ ਨੀਟੂ ਸ਼ਟਰਾਂ ਵਾਲੇ ਨੂੰ ਪਈਆਂ ਨੇ। ਔਰ ਇਸ ਵੇਲੇ ਮੈਨੂੰ ਲੱਗਦਾ ਨੋਟਾ ਅੱਗੇ ਚੱਲ ਰਿਹਾ ਨੀਟੂ ਸ਼ਟਰਾਂ ਵਾਲੇ ਤੋਂ। ਨੋਟਾ ਨੂੰ 336 ਵੋਟਾਂ। ਨੋਟਾ ਯਾਨੀ ਕਿ ਕੋਈ ਕੈਂਡੀਡੇਟ ਪਸੰਦ ਨਹੀਂ ਤਰਨਤਾਰਨ ਦੇ ਵਿੱਚ। 336 ਵੋਟਾਂ ਨੋਟਾ ਦਾ ਮਤਲਬ ਇਹ ਉਹ ਨੀਟੂ ਸ਼ਟਰਾਂ ਵਾਲਾ, ਨੀਟੂ ਸ਼ਟਰਾਂ ਵਾਲਾ ਨੋਟਾ ਤੋਂ ਪਿੱਛੇ ਚੱਲ ਰਹੇ ਨੇ।
ਨੋਟਾ ਤੋਂ, ਹਾਂ।
ਔਰ ਇਸ ਵੇਲੇ ਆਮ ਆਦਮੀ ਪਾਰਟੀ ਸੱਤਾ ਧਿਰ ਦੇ ਵਿੱਚ ਹੈ। ਲਗਾਤਾਰ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਪ੍ਰਚਾਰ ਕਰ ਰਹੇ ਸੀ, ਅਰਵਿੰਦ ਕੇਜਰੀਵਾਲ ਪ੍ਰਚਾਰ ਕਰ ਰਹੇ ਸੀ ਔਰ ਪੰਥਕ ਸੀਟ ਤੇ, ਕਿਉਂਕਿ ਇਹ ਸੀਟ